ਸਾਧੂ ਤੇ ਰਾਣੀ ਦਾ ਮਿਲਨ। ਪ੍ਰਾਚੀਨ ਕਾਲ ਵਿੱਚ ਧਰਮਸੈਨ ਨਾਂ ਦਾ ਇੱਕ ਰਾਜਾ ਰਹਿੰਦਾ ਸੀ। ਉਹ ਬਹੁਤ ਹੀ ਪ੍ਰਤਾਪੀ ਅਤੇ ਪ੍ਰਜਾ ਨੂੰ ਪਿਆਰ ਕਰਨ ਵਾਲਾ ਸੀ। ਇੱਕ ਵਾਰ ਉਹ ਆਪਣੇ ਨਗਰ ਵਿੱਚ ਘੁੰਮ ਰਿਹਾ ਸੀ। ਘੁੰਮਦੇ-ਘੁੰਮਦੇ ਉਹ ਨਗਰ ਦੇ ਆਖਰੀ ਹਿੱਸੇ ਤੇ ਪਹੁੰਚ ਗਿਆ। ਨਗਰ ਦੇ ਆਖਰੀ ਹਿੱਸੇ ਤੇ ਇੱਕ ਛੋਟੀ ਜਿਹੀ ਝੌਂਪੜੀ ਦੇ ਬਾਹਰ ਇੱਕ ਅਪਸਰਾ ਵਰਗੀ ਸੁੰਦਰ ਕੰਨਿਆ ਬੈਠੀ ਹੋਈ ਸੀ। ਐਨੀ ਸੁੰਦਰ ਕੰਨਿਆ ਰਾਜਾ ਨੇ ਜੀਵਨ ਵਿੱਚ ਪਹਿਲੀ ਵਾਰ ਦੇਖੀ ਸੀ। ਰਾਜਾ ਨੇ ਜਦੋਂ ਆਪਣੇ ਮੰਤਰੀਆਂ ਤੋਂ ਉਸ ਕੰਨਿਆ ਬਾਰੇ ਪੁੱਛਿਆ ਤਾਂ ਮੰਤਰੀ ਵੀ ਤਸੱਲੀ ਬਖਸ਼ ਜਵਾਬ ਨਾ ਦੇ ਸਕੇ। ਰਾਜਾ ਉਸ ਕੰਨਿਆ ਦੇ ਕੋਲ ਗਿਆ ਅਤੇ ਉਸ ਤੋਂ ਉਸ ਬਾਰੇ ਪੁੱਛਿਆ। ਕੰਨਿਆ ਨੇ ਕਿਹਾ ਕਿ ਹੇ ਰਾਜਨ, ਮੇਰਾ ਨਾਂ ਦਿਵਿਆ ਹੈ। ਮੇਰੇ ਪਿਤਾ ਜੀ ਦਾ ਨਾਂ ਸੋਮਰਤਨ ਹੈ ਅਤੇ ਅਸੀਂ ਕੁਝ ਦਿਨ ਪਹਿਲਾਂ ਹੀ ਇਸ ਨਗਰ ਵਿੱਚ ਆਏ ਹਾਂ। ਰਾਜਾ ਉਸ ਕੰਨਿਆ ਤੇ ਮੋਹਿਤ ਹੋ ਗਿਆ। ਉਹ ਉਸ ਕੰਨਿਆ ਤੋਂ ਹੋਰ ਕੁਝ ਪੁੱਛਣਾ ਚਾਹੁੰਦਾ ਸੀ, ਤਦ ਹੀ ਉਸ ਕੰਨਿਆ ਦਾ ਪਿਤਾ ਸੋਮਰਤਨ ਉੱਥੇ ਆ ਗਿਆ। ਉਸਨੇ ਰਾਜਾ ਨੂੰ ਪ੍ਰਣਾਮ ਕੀਤਾ। ਰਾਜਾ ਨੇ ਸੋਮਰਤਨ ਨੂੰ ਕਿਹਾ ਕਿ ਤੁਹਾਡੀ ਪੁੱਤਰੀ ਤਾਂ ਸੁੰਦਰਤਾ ਵਿੱਚ ਅਪਸਰਾਵਾਂ ਨੂੰ ਵੀ ਮਾਤ ਦਿੰਦੀ ਹੈ, ਫਿਰ ਇੰਨੀ ਸੁੰਦਰ ਕੰਨਿਆ ਇਸ ਝੌਂਪੜੀ ਵਿੱਚ ਕੀ ਕਰ ਰਹੀ ਹੈ? ਇਸ ਨੂੰ ਤਾਂ ਰਾਜ ਮਹਿਲ ਵਿੱਚ ਹੋਣਾ ਚਾਹੀਦਾ ਹੈ। ਮੈਂ ਇਸ ਕੰਨਿਆ ਨਾਲ ਵਿਆਹ ਕਰਨਾ ਚਾਹੁੰਦਾ ਹਾਂ। ਸੋਮਰਤਨ ਨੇ ਕਿਹਾ ਕਿ ਮਹਾਰਾਜ, ਤੁਹਾਡਾ ਹੁਕਮ ਤਾਂ ਸਿਰ ਅੱਖਾਂ ਤੇ, ਪਰ ਇਹ ਗੱਲ ਖੁਦ ਇਸ ਕੰਨਿਆ ਤੋਂ ਵੀ ਪੁੱਛ ਲਓ ਕਿ ਉਹ ਤੁਹਾਡੇ ਨਾਲ ਵਿਆਹ ਕਰਨਾ ਚਾਹੁੰਦੀ ਹੈ ਜਾਂ ਨਹੀਂ। ਰਾਜਾ ਨੇ ਜਦੋਂ ਦਿਵਿਆ ਦੇ ਸਾਹਮਣੇ ਵਿਆਹ ਦਾ ਪ੍ਰਸਤਾਵ ਰੱਖਿਆ ਤਾਂ ਉਸਨੇ ਕਿਹਾ ਕਿ ਮੈਂ ਤੁਹਾਡੇ ਨਾਲ ਵਿਆਹ ਇਸੇ ਸ਼ਰਤ ਤੇ ਕਰਾਂਗੀ ਕਿ ਤੁਸੀਂ ਮੈਨੂੰ ਕਿਸੇ ਵੀ ਕੰਮ ਲਈ ਮਜਬੂਰ ਨਹੀਂ ਕਰੋਗੇ। ਰਾਜਾ ਨੇ ਦਿਵਿਆ ਦੀ ਸ਼ਰਤ ਮੰਨ ਲਈ। ਰਾਜਾ ਤੇ ਉਸ ਕੰਨਿਆ ਦਾ ਵਿਆਹ ਧੂਮਧਾਮ ਨਾਲ ਹੋ ਗਿਆ। ਰਾਤ ਦੇ ਸਮੇਂ ਰਾਜਾ ਧਰਮਸੈਨ ਜਦੋਂ ਦਿਵਿਆ ਕੋਲ ਮਿਲਣ ਲਈ ਗਿਆ ਤਾਂ ਦਿਵਿਆ ਨੇ ਕਹਿੰਦੇ ਹੋਏ ਮਨਾ ਕਰ ਦਿੱਤਾ ਕਿ ਉਹ ਅਜੇ ਮਿਲਣ ਲਈ ਪੂਰੀ ਤਰ੍ਹਾਂ ਤਿਆਰ ਨਹੀਂ ਹੈ। ਰਾਜਾ ਦਿਵਿਆ ਦੀ ਗੱਲ ਮੰਨ ਗਿਆ। ਅੱਧੀ ਰਾਤ ਦੇ ਸਮੇਂ ਜਦੋਂ ਰਾਜਾ ਗੂੜ੍ਹੀ ਨੀਂਦ ਵਿੱਚ ਸੋ ਚੁੱਕਿਆ ਸੀ ਤਾਂ ਦਿਵਿਆ ਉੱਠੀ ਅਤੇ ਮਹਿਲ ਦੇ ਪਿਛਲੇ ਰਸਤੇ ਜੰਗਲ ਵੱਲ ਨਿਕਲ ਪਈ। ਜੰਗਲ ਵਿੱਚ ਪਹੁੰਚੀ ਤਾਂ ਇੱਕ ਸੰਨਿਆਸੀ ਬਹੁਤ ਸਾਰੇ ਦੀਵਿਆਂ ਦਾ ਇੱਕ ਵੱਡਾ ਜਿਹਾ ਗੋਲਾਕਾਰ ਘੇਰਾ ਬਣਾ ਕੇ ਉਸਦੇ ਕੋਲ ਬੈਠਾ ਹੋਇਆ ਸੀ। ਦਿਵਿਆ ਦੀਵਿਆਂ ਦੇ ਗੋਲ ਘੇਰੇ ਵਿੱਚ ਜਾ ਕੇ ਬੈਠ ਗਈ ਅਤੇ ਉਸ ਸੰਨਿਆਸੀ ਨੇ ਕੁਝ ਤੰਤਰ ਮੰਤਰ ਸ਼ੁਰੂ ਕਰ ਦਿੱਤੇ। ਤੰਤਰ ਮੰਤਰ ਕਰਨ ਤੋਂ ਬਾਅਦ ਉਹ ਸੰਨਿਆਸੀ ਵੀ ਉਸ ਗੋਲ ਘੇਰੇ ਵਿੱਚ ਪ੍ਰਵੇਸ਼ ਕਰ ਗਿਆ ਅਤੇ ਦਿਵਿਆ ਦੇ ਨਾਲ ਮਿਲਨ ਕਰਨ ਲੱਗਾ।
ਇੱਧਰ ਰਾਜਾ ਦੀ ਜਦੋਂ ਨੀਂਦ ਖੁੱਲੀ ਤਾਂ ਦਿਵਿਆ ਬਿਸਤਰੇ ਤੋਂ ਗਾਇਬ ਸੀ। ਰਾਜਾ ਨੂੰ ਲੱਗਾ ਕਿ ਦਿਵਿਆ ਸ਼ਾਇਦ ਸ਼ੌਚ ਕਿਰਿਆ ਲਈ ਗਈ ਹੋਵੇਗੀ। ਇਹ ਸੋਚ ਕੇ ਰਾਜਾ ਚੁੱਪਚਾਪ ਸੌਂ ਗਿਆ। ਉਧਰ ਜਦੋਂ ਦਿਵਿਆ ਤੇ ਸੰਨਿਆਸੀ ਨਾਲ ਮਿਲਣ ਤੋਂ ਬਾਅਦ ਵਾਪਸ ਮਹਿਲ ਵਿੱਚ ਗਈ ਅਤੇ ਚੁੱਪਚਾਪ ਬਿਸਤਰੇ ਤੇ ਸੌਂ ਗਈ। ਦੂਸਰੇ ਦਿਨ ਰਾਤ ਨੂੰ ਜਦੋਂ ਰਾਜਾ ਨੇ ਦਿਵਿਆ ਨਾਲ ਮਿਲਨ ਕਰਨਾ ਚਾਹਿਆ ਤਾਂ ਦੂਸਰੇ ਦਿਨ ਵੀ ਦਿਵਿਆ ਨੇ ਇਹ ਕਹਿੰਦੇ ਹੋਏ ਮਨਾ ਕਰ ਦਿੱਤਾ ਕਿ ਉਹ ਅਜੇ ਮਿਲਣ ਲਈ ਤਿਆਰ ਨਹੀਂ ਹੈ। ਰਾਜਾ ਉਸ ਤੇ ਮਿਲਣ ਲਈ ਦਬਾਅ ਵੀ ਨਹੀਂ ਬਣਾ ਸਕਦਾ ਸੀ, ਕਿਉਂਕਿ ਵਿਆਹ ਦੀ ਸ਼ਰਤ ਇਹ ਸੀ ਕਿ ਕਿਸੇ ਵੀ ਕੰਮ ਲਈ ਉਹ ਦਿਵਿਆ ਨੂੰ ਮਜਬੂਰ ਨਹੀਂ ਕਰੇਗਾ। ਇਹੀ ਸੋਚ ਕੇ ਰਾਜਾ ਨੇ ਕੁਝ ਨਹੀਂ ਕਿਹਾ ਅਤੇ ਚੁੱਪਚਾਪ ਸੌਂ ਗਿਆ। ਉਸ ਰਾਤ ਨੂੰ ਵੀ ਦਿਵਿਆ ਜੰਗਲ ਗਈ ਅਤੇ ਉਸ ਸੰਨਿਆਸੀ ਦੇ ਨਾਲ ਮਿਲਣ ਵਿੱਚ ਲੀਨ ਹੋ ਗਈ। ਰਾਜਾ ਦੀ ਜਦੋਂ ਨੀਂਦ ਖੁੱਲੀ ਤਾਂ ਦਿਵਿਆ ਨੂੰ ਬਿਸਤਰੇ ਤੇ ਨਾ ਪਾ ਕੇ ਉਹ ਬੇਚੈਨ ਹੋ ਗਿਆ। ਉਹ ਹੌਲੀ ਨਾਲ ਉੱਠਿਆ ਅਤੇ ਮਹਿਲ ਵਿੱਚ ਜਿੱਥੇ-ਜਿੱਥੇ ਸੰਭਵ ਹੋਇਆ ਉੱਥੇ-ਉੱਥੇ ਉਸਨੇ ਦਿਵਿਆ ਨੂੰ ਲੱਭਿਆ। ਪੂਰਾ ਮਹਿਲ ਛਾਨ ਮਾਰਿਆ, ਪਰ ਦਿਵਿਆ ਨਹੀਂ ਮਿਲੀ। ਰਾਜਾ ਸੋਚਾਂ ਵਿੱਚ ਪੈ ਗਿਆ ਕਿ ਹਰ ਰੋਜ਼ ਇੰਨੀ ਰਾਤ ਨੂੰ ਦਿਵਿਆ ਬਿਨਾਂ ਦੱਸੇ ਕਿੱਥੇ ਚਲੀ ਜਾਂਦੀ ਹੈ। ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਉਹ ਚੁੱਪਚਾਪ ਆਪਣੇ ਸੌਣ ਵਾਲੇ ਕਮਰੇ ਵਿੱਚ ਆਇਆ ਅਤੇ ਸੌਂ ਗਿਆ। ਅਗਲੇ ਦਿਨ ਰਾਤ ਨੂੰ ਰਾਜਾ ਜਦੋਂ ਦਿਵਿਆ ਦੇ ਕੋਲ ਗਿਆ ਤਾਂ ਦਿਵਿਆ ਨੇ ਫਿਰ ਤੋਂ ਮਨਾ ਕਰ ਦਿੱਤਾ। ਰਾਜਾ ਚੁੱਪਚਾਪ ਬਿਸਤਰੇ ਤੇ ਚਲਾ ਗਿਆ ਅਤੇ ਸੌਣ ਦਾ ਨਾਟਕ ਕਰਦੇ ਹੋਏ ਦਿਵਿਆ ਦੇ ਮਹਿਲ ਤੋਂ ਬਾਹਰ ਨਿਕਲਣ ਦਾ ਇੰਤਜ਼ਾਰ ਕਰਨ ਲੱਗਾ। ਅੱਧੀ ਰਾਤ ਦੇ ਸਮੇਂ ਜਦੋਂ ਦਿਵਿਆ ਨੂੰ ਲੱਗਾ ਕਿ ਰਾਜਾ ਗੂੜ੍ਹੀ ਨੀਂਦ ਵਿੱਚ ਸੋ ਚੁੱਕਿਆ ਹੈ, ਤਦ ਉਹ ਹੌਲੀ ਨਾਲ ਉੱਠਿਆ ਅਤੇ ਮਹਿਲ ਤੋਂ ਬਾਹਰ ਨਿਕਲ ਕੇ ਜੰਗਲ ਵੱਲ ਵਧਣ ਲੱਗੀ। ਰਾਜਾ ਚੁੱਪਚਾਪ ਦਿਵਿਆ ਦਾ ਪਿੱਛਾ ਕਰਨ ਲੱਗਾ। ਦਿਵਿਆ ਹਰ ਰੋਜ਼ ਦੀ ਤਰ੍ਹਾਂ ਉਸ ਸੰਨਿਆਸੀ ਦੇ ਕੋਲ ਪਹੁੰਚੀ ਅਤੇ ਦੀਵੇ ਦੇ ਬਣੇ ਘੇਰੇ ਵਿੱਚ ਬੈਠ ਗਈ ਅਤੇ ਉਹ ਸੰਨਿਆਸੀ ਤੰਤਰ ਮੰਤਰ ਕਰਨ ਤੋਂ ਬਾਅਦ ਮਿਲਨ ਕਰਨ ਲੱਗਾ। ਇਹ ਦੇਖ ਕੇ ਰਾਜਾ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਨੂੰ ਆਪਣੇ ਦੇਖੇ ਤੇ ਯਕੀਨ ਨਹੀਂ ਹੋ ਰਿਹਾ ਸੀ। ਰਾਜਾ ਨੂੰ ਸਭ ਤੋਂ ਜ਼ਿਆਦਾ ਹੈਰਾਨੀ ਇਸ ਗੱਲ ਦੀ ਹੋਈ ਕਿ ਜਿਸ ਸੰਨਿਆਸੀ ਨਾਲ ਦਿਵਿਆ ਮਿਲਨ ਕਰ ਰਹੀ ਹੈ, ਉਹ ਕੋਈ ਹੋਰ ਨਹੀਂ ਬਲਕਿ ਦਿਵਿਆ ਦਾ ਹੀ ਪਿਤਾ ਸੀ। ਰਾਜਾ ਦੀਆਂ ਅੱਖਾਂ ਗੁੱਸੇ ਨਾਲ ਲਾਲ ਹੋ ਚੁੱਕੀਆਂ ਸਨ। ਉਸਨੇ ਆਪਣੀ ਮਿਆਨ ਵਿੱਚੋਂ ਤਲਵਾਰ ਕੱਢ ਕੇ ਸੋਚਿਆ ਕਿ ਉਹਨਾਂ ਦੋਵਾਂ ਨੂੰ ਉਸੇ ਵਕਤ ਮਾਰ ਦੇਵੇ, ਪਰ ਜੋ ਔਰਤ ਉਸਦੀ ਪਤਨੀ ਹੁੰਦੇ ਹੋਏ ਵੀ ਉਸਦੇ ਨਾਲ ਮਿਲਨ ਕਰਨ ਤੋਂ ਮਨਾ ਕਰਦੀ ਰਹੀ, ਉਹ ਔਰਤ ਆਪਣੇ ਹੀ ਸੰਨਿਆਸੀ ਪਿਤਾ ਦੇ ਨਾਲ ਇਸ ਜੰਗਲ ਵਿੱਚ ਮਿਲਨ ਕਿਉਂ ਕਰ ਰਹੀ ਹੈ? ਇਸ ਦੇ ਪਿੱਛੇ ਕੀ ਕਾਰਨ ਹੋ ਸਕਦਾ ਹੈ? ਉਹ ਕਾਰਨ ਜਾਣਨ ਲਈ ਰਾਜਾ ਨੇ ਆਪਣਾ ਗੁੱਸਾ ਸ਼ਾਂਤ ਕਰ ਲਿਆ ਅਤੇ ਤਲਵਾਰ ਨੂੰ ਮਿਆਨ ਵਿੱਚ ਰੱਖ ਕੇ ਵਾਪਸ ਆਪਣੇ ਮਹਿਲ ਆ ਗਿਆ।
ਰਾਜਾ ਆਪਣੇ ਮਹਿਲ ਦੇ ਸੌਣ ਵਾਲੇ ਕਮਰੇ ਵਿੱਚ ਬੈਠ ਕੇ ਦਿਵਿਆ ਦਾ ਇੰਤਜ਼ਾਰ ਕਰਨ ਲੱਗਾ। ਥੋੜ੍ਹੀ ਦੇਰ ਬਾਅਦ ਦਿਵਿਆ ਜੰਗਲ ਤੋਂ ਵਾਪਸ ਆ ਗਈ ਅਤੇ ਜਿਵੇਂ ਹੀ ਰਾਜਾ ਦੇ ਸੌਣ ਵਾਲੇ ਕਮਰੇ ਵਿੱਚ ਪ੍ਰਵੇਸ਼ ਕੀਤਾ ਤਾਂ ਰਾਜਾ ਨੇ ਆਪਣੀ ਤਲਵਾਰ ਕੱਢ ਕੇ ਦਿਵਿਆ ਦੇ ਸਾਹਮਣੇ ਖੜ੍ਹਾ ਹੋ ਗਿਆ। ਰਾਜਾ ਨੇ ਕਿਹਾ ਕਿ ਤੂੰ ਮੇਰੀ ਪਤਨੀ ਹੋ ਕੇ ਮੇਰੇ ਨਾਲ ਮਿਲਨ ਕਰਨ ਤੋਂ ਇਨਕਾਰ ਕਰਦੀ ਰਹੀ ਅਤੇ ਮੇਰੀ ਪਿੱਠ ਪਿੱਛੇ ਲੁਕ-ਲੁਕ ਕੇ ਆਪਣੇ ਹੀ ਸੰਨਿਆਸੀ ਪਿਤਾ ਦੇ ਨਾਲ ਮੂੰਹ ਕਾਲਾ ਕਰਦੀ ਰਹੀ। ਪਿਤਾ ਪੁੱਤਰੀ ਦੇ ਪਵਿੱਤਰ ਰਿਸ਼ਤੇ ਨੂੰ ਤੂੰ ਕਲੰਕਿਤ ਕਰਨ ਵਾਲੀ ਕਲੰਕਣੀ ਹੈ। ਤੂੰ ਕੌਣ ਹੈ ਅਤੇ ਇਹ ਸਭ ਕਿਉਂ ਕਰ ਰਹੀ ਹੈ? ਜਲਦੀ ਦੱਸ, ਨਹੀਂ ਤਾਂ ਤੇਰਾ ਸਿਰ ਧੜ ਤੋਂ ਅਲੱਗ ਕਰ ਦਿਆਂਗਾ। ਰਾਜਾ ਦੇ ਇਸ ਕ੍ਰੋਧ ਭਰੇ ਸਵਰ ਤੋਂ ਦਿਵਿਆ ਘਬਰਾ ਗਈ। ਉਹ ਸਮਝ ਚੁੱਕੀ ਸੀ ਕਿ ਰਾਜਾ ਨੇ ਸਭ ਕੁਝ ਦੇਖ ਲਿਆ ਹੈ। ਉਸਨੇ ਸ਼ਾਂਤ ਸਵਰ ਵਿੱਚ ਰਾਜਾ ਨੂੰ ਕਿਹਾ, ਹੇ ਰਾਜਨ, ਤੁਸੀਂ ਜੋ ਕੁਝ ਵੀ ਦੇਖਿਆ ਹੈ ਉਹ ਪੂਰੀ ਤਰ੍ਹਾਂ ਸੱਚ ਨਹੀਂ ਹੈ। ਤੁਸੀਂ ਜਿਸ ਸੰਨਿਆਸੀ ਨੂੰ ਮੇਰਾ ਪਿਤਾ ਕਹਿ ਰਹੇ ਹੋ, ਉਹ ਤੁਹਾਡੀਆਂ ਅਤੇ ਤੁਹਾਡੇ ਨਗਰ ਵਾਸੀਆਂ ਦੀਆਂ ਨਜ਼ਰਾਂ ਵਿੱਚ ਮੇਰਾ ਪਿਤਾ ਜ਼ਰੂਰ ਹੈ, ਪਰ ਅਸਲ ਜ਼ਿੰਦਗੀ ਵਿੱਚ ਉਹ ਮੇਰਾ ਪਿਤਾ ਨਹੀਂ ਹੈ, ਬਲਕਿ ਤੁਹਾਡਾ ਹੀ ਇੱਕ ਪੁਰਾਣਾ ਦੁਸ਼ਮਣ ਅਤੇ ਇੱਕ ਦੁਸ਼ਟ ਤਾਂਤਰਿਕ ਹੈ। ਉਹ ਤੁਹਾਨੂੰ ਮਾਰਨਾ ਚਾਹੁੰਦਾ ਹੈ, ਇਸ ਲਈ ਮੈਨੂੰ ਤੁਹਾਡੇ ਕੋਲ ਭੇਜਿਆ ਹੈ। ਰਾਜਾ ਇੱਕਦਮ ਸੁੰਨ ਹੋ ਗਿਆ। ਉਸਨੇ ਕਿਹਾ ਕਿ ਮੈਂ ਤਾਂ ਤੈਨੂੰ ਵਿਆਹ ਕੇ ਲਿਆਂਦਾ ਹੈ, ਫਿਰ ਉਸ ਤਾਂਤਰਿਕ ਨੇ ਤੈਨੂੰ ਮੇਰੇ ਕੋਲ ਕਿਵੇਂ ਭੇਜਿਆ ਅਤੇ ਤੂੰ ਕੌਣ ਹੈ ਅਤੇ ਉਸ ਤਾਂਤਰਿਕ ਦੇ ਇਸ਼ਾਰੇ ਤੇ ਕਿਉਂ ਚੱਲ ਰਹੀ ਹੈ? ਮੈਨੂੰ ਪੂਰੀ ਕਹਾਣੀ ਦੱਸ। ਦਿਵਿਆ ਨੇ ਕਿਹਾ, ਹੇ ਰਾਜਨ, ਅੱਜ ਤੋਂ ਕੁਝ ਸਾਲ ਪਹਿਲਾਂ ਦੇਵਗੁਪਤ ਨਾਂ ਦੇ ਇੱਕ ਰਾਜਾ ਨਾਲ ਤੁਹਾਡਾ ਯੁੱਧ ਹੋਇਆ ਸੀ, ਜਿਸ ਵਿੱਚ ਦੇਵਗੁਪਤ ਤੁਹਾਡੇ ਤੋਂ ਹਾਰ ਗਿਆ ਸੀ। ਉਸੇ ਦਿਨ ਦੇਵਗੁਪਤ ਨੇ ਇਹ ਪ੍ਰਣ ਲਿਆ ਸੀ ਕਿ ਚਾਹੇ ਜੋ ਵੀ ਕਰਨਾ ਪਵੇ, ਉਹ ਤੁਹਾਡੇ ਤੋਂ ਆਪਣੀ ਹਾਰ ਦਾ ਬਦਲਾ ਜ਼ਰੂਰ ਲਵੇਗਾ। ਉਸੇ ਦਿਨ ਤੋਂ ਉਹ ਸ਼ਾਮ, ਦਾਮ, ਢੰਡ, ਭੇਦ ਹਰ ਤਰ੍ਹਾਂ ਦੇ ਹਥਿਆਰ ਦਾ ਇਸਤੇਮਾਲ ਕਰਨ ਲੱਗਾ, ਪਰ ਤੁਹਾਨੂੰ ਮਾਰਨ ਵਿੱਚ ਸਫਲ ਨਹੀਂ ਹੋ ਸਕਿਆ। ਇੱਥੋਂ ਤੱਕ ਕਿ ਤੁਹਾਡੇ ਰਸੋਈਏ ਨੂੰ ਖਰੀਦ ਕੇ ਤੁਹਾਡੇ ਖਾਣੇ ਵਿੱਚ ਜ਼ਹਿਰ ਵੀ ਮਿਲਵਾਇਆ, ਪਰ ਕਿਸੇ ਕਾਰਨ ਕਰਕੇ ਤੁਸੀਂ ਉਹ ਖਾਣਾ ਨਹੀਂ ਖਾਧਾ ਅਤੇ ਇਸ ਕਾਰਨ ਤੁਸੀਂ ਬਚ ਗਏ। ਜਦੋਂ ਹਰ ਤਰ੍ਹਾਂ ਦੇ ਉਪਾਅ ਕਰਨ ਤੋਂ ਬਾਅਦ ਵੀ ਉਹ ਆਪਣੇ ਮਕਸਦ ਵਿੱਚ ਨਾਕਾਮ ਰਿਹਾ, ਤਾਂ ਜਾ ਕੇ ਉਸਨੇ ਤੰਤਰ ਵਿੱਦਿਆ ਦਾ ਸਹਾਰਾ ਲਿਆ। ਮੇਰੇ ਪਿਤਾ ਜੀ ਵੀ ਇੱਕ ਤਾਂਤਰਿਕ ਹਨ। ਇੱਕ ਦਿਨ ਦੇਵਗੁਪਤ ਮੇਰੇ ਪਿਤਾ ਜੀ ਕੋਲ ਆਇਆ ਅਤੇ ਤੰਤਰ ਵਿੱਦਿਆ ਸਿਖਾਉਣ ਲਈ ਬੇਨਤੀ ਕਰਨ ਲੱਗਾ। ਮੇਰੇ ਪਿਤਾ ਜੀ ਤੰਤਰ ਵਿੱਦਿਆ ਸਿਖਾਉਣ ਲਈ ਤਿਆਰ ਹੋ ਗਏ, ਪਰ ਇੱਕ ਸ਼ਰਤ ਰੱਖ ਦਿੱਤੀ ਕਿ ਉਸ ਤੰਤਰ ਵਿੱਦਿਆ ਦਾ ਗਲਤ ਇਸਤੇਮਾਲ ਨਹੀਂ ਕਰਨਾ, ਬਲਕਿ ਲੋਕਾਂ ਦੀ ਭਲਾਈ ਕਰਨੀ।
ਦੇਵਗੁਪਤ ਨੇ ਉਹ ਸ਼ਰਤ ਮੰਨ ਲਈ ਅਤੇ ਤੰਤਰ ਵਿੱਦਿਆ ਸਿੱਖਣ ਲੱਗਾ। ਕੁਝ ਹੀ ਦਿਨਾਂ ਵਿੱਚ ਉਹ ਕਈ ਸਾਰੀਆਂ ਤੰਤਰ ਵਿੱਦਿਆਵਾਂ ਸਿੱਖ ਗਿਆ। ਇੱਕ ਆਖਰੀ ਅਤੇ ਸਭ ਤੋਂ ਖਤਰਨਾਕ ਵਿੱਦਿਆ ਸਿੱਖਣਾ ਬਾਕੀ ਰਹਿ ਗਿਆ ਸੀ। ਉਹ ਅਜਿਹੀ ਵਿੱਦਿਆ ਸੀ ਜੋ ਕੇਵਲ ਪੁੰਨਿਆ ਦੀ ਰਾਤ ਲੱਗਣ ਵਾਲੇ ਚੰਦਰ ਗ੍ਰਹਿਣ ਨੂੰ ਹੀ ਸਿਖਾਈ ਜਾ ਸਕਦੀ ਸੀ, ਬਾਕੀ ਕਿਸੇ ਵੀ ਦਿਨ ਨਹੀਂ। ਪੁੰਨਿਆ ਦਾ ਅਜਿਹਾ ਚੰਦਰ ਗ੍ਰਹਿਣ ਸੱਤ ਸਾਲਾਂ ਵਿੱਚ ਇੱਕ ਵਾਰ ਆਉਂਦਾ ਹੈ। ਉਸ ਰਾਤ ਵੀ ਉਹੋ ਜਿਹਾ ਹੀ ਪੁੰਨਿਆ ਦਾ ਚੰਦਰ ਗ੍ਰਹਿਣ ਲੱਗਿਆ ਹੋਇਆ ਸੀ। ਮੇਰੇ ਪਿਤਾ ਜੀ ਦੇਵਗੁਪਤ ਨੂੰ ਉਹ ਆਖਰੀ ਵਿੱਦਿਆ ਸਿਖਾ ਰਹੇ ਸਨ। ਤਦ ਹੀ ਗੱਲ ਹੀ ਗੱਲ ਵਿੱਚ ਮੇਰੇ ਪਿਤਾ ਜੀ ਨੇ ਦੇਵਗੁਪਤ ਤੋਂ ਪੁੱਛ ਲਿਆ ਕਿ ਇੰਨੀ ਖਤਰਨਾਕ ਵਿੱਦਿਆ ਨੂੰ ਸਿੱਖ ਕੇ ਕੀ ਕਰੇਗਾ? ਦੇਵਗੁਪਤ ਨੇ ਉਤਸ਼ਾਹ ਵਿੱਚ ਆ ਕੇ ਬੋਲ ਦਿੱਤਾ ਕਿ ਉਸ ਵਿੱਦਿਆ ਦਾ ਇਸਤੇਮਾਲ ਰਾਜਾ ਧਰਮਸੈਨ ਦਾ ਵਿਨਾਸ਼ ਕਰਨ ਵਿੱਚ ਕਰਾਂਗਾ। ਮੇਰੇ ਪਿਤਾ ਜੀ ਨੇ ਕਿਹਾ ਕਿ ਮੈਂ ਤੈਨੂੰ ਲੋਕਾਂ ਦੀ ਭਲਾਈ ਲਈ ਤੰਤਰ ਵਿੱਦਿਆ ਸਿਖਾਈ ਸੀ, ਕਿਸੇ ਦਾ ਵਿਨਾਸ਼ ਕਰਨ ਲਈ ਨਹੀਂ। ਇੰਨਾ ਕਹਿ ਕੇ ਉਹਨਾਂ ਨੇ ਉਹ ਆਖਰੀ ਵਿੱਦਿਆ ਸਿਖਾਉਣੀ ਬੰਦ ਕਰ ਦਿੱਤੀ। ਤਾਂ ਦੇਵਗੁਪਤ ਨੇ ਆਪਣੇ ਸੈਨਿਕਾਂ ਰਾਹੀਂ ਮੈਨੂੰ ਬੰਦੀ ਬਣਵਾ ਲਿਆ ਅਤੇ ਮੇਰੇ ਪਿਤਾ ਜੀ ਨੂੰ ਕਿਹਾ ਕਿ ਉਹ ਆਖਰੀ ਵਿੱਦਿਆ ਸਿਖਾਓ, ਨਹੀਂ ਤਾਂ ਤੁਹਾਡੀ ਬੇਟੀ ਨੂੰ ਖਤਮ ਕਰ ਦਿਆਂਗਾ। ਮੇਰੇ ਪਿਤਾ ਜੀ ਨੇ ਮੈਨੂੰ ਬਚਾਉਣ ਲਈ ਉਹ ਵਿੱਦਿਆ ਸਿਖਾਉਣੀ ਸ਼ੁਰੂ ਕਰ ਦਿੱਤੀ, ਪਰ ਉਸ ਵਕਤ ਚੰਦਰ ਗ੍ਰਹਿਣ ਖਤਮ ਹੋ ਚੁੱਕਾ ਸੀ। ਦੇਵਗੁਪਤ ਉਹ ਵਿੱਦਿਆ ਸਿੱਖ ਤਾਂ ਗਿਆ, ਪਰ ਉਹ ਵਿੱਦਿਆ ਸਿੱਧ ਨਹੀਂ ਕਰ ਸਕਿਆ। ਮੇਰੇ ਪਿਤਾ ਜੀ ਨੇ ਕਿਹਾ ਕਿ ਉਹ ਵਿੱਦਿਆ ਸਿੱਧ ਕਰਨ ਲਈ ਉਸ ਨੂੰ ਪੁੰਨਿਆ ਦੀ ਰਾਤ ਲੱਗਣ ਵਾਲੇ ਚੰਦਰ ਗ੍ਰਹਿਣ ਦਾ ਇੰਤਜ਼ਾਰ ਕਰਨਾ ਹੋਵੇਗਾ ਅਤੇ ਉਹ ਚੰਦਰ ਗ੍ਰਹਿਣ ਸੱਤ ਸਾਲਾਂ ਬਾਅਦ ਆਵੇਗਾ। ਦੇਵਗੁਪਤ ਨੇ ਮੇਰੇ ਪਿਤਾ ਜੀ ਨੂੰ ਕੈਦਖਾਨੇ ਵਿੱਚ ਪਾ ਦਿੱਤਾ ਅਤੇ ਕਿਹਾ ਕਿ ਜਦੋਂ ਤੱਕ ਮੈਂ ਉਹ ਆਖਰੀ ਵਿੱਦਿਆ ਸਿੱਧ ਨਹੀਂ ਕਰ ਲਾਂਗਾ, ਤਦ ਤੱਕ ਤੁਹਾਨੂੰ ਕੈਦਖਾਨੇ ਵਿੱਚ ਹੀ ਰਹਿਣਾ ਹੋਵੇਗਾ ਅਤੇ ਜੇਕਰ ਗਲਤੀ ਨਾਲ ਵੀ ਆਪਣੀ ਕੋਈ ਤੰਤਰ ਵਿੱਦਿਆ ਮੇਰੇ ਤੇ ਇਸਤੇਮਾਲ ਕੀਤੀ ਤਾਂ ਮੇਰੇ ਸੈਨਿਕ ਤੁਹਾਡੀ ਬੇਟੀ ਨੂੰ ਖਤਮ ਕਰ ਦੇਣਗੇ। ਮੇਰੇ ਪਿਤਾ ਜੀ ਨੇ ਮੈਨੂੰ ਬਚਾਉਣ ਲਈ ਚੁੱਪਚਾਪ ਉਸ ਦੀ ਕੈਦ ਵਿੱਚ ਰਹਿਣਾ ਸਵੀਕਾਰ ਕਰ ਲਿਆ। ਦੇਵਗੁਪਤ ਮੇਰੇ ਕੋਲ ਆਇਆ ਅਤੇ ਕਿਹਾ ਕਿ ਮੈਂ ਜਿਵੇਂ ਬੋਲਦਾ ਹਾਂ ਉਵੇਂ ਕਰਦੀ ਜਾ, ਨਹੀਂ ਤਾਂ ਤੁਹਾਡੇ ਪਿਤਾ ਜੀ ਨੂੰ ਤਰ੍ਹਾਂ ਤਰ੍ਹਾਂ ਦੀਆਂ ਯਾਤਨਾਵਾਂ, ਕਸ਼ਟ ਦਿੱਤੀਆਂ ਜਾਣਗੀਆਂ। ਅਤੇ ਮੈਂ ਆਪਣੇ ਪਿਤਾ ਜੀ ਨੂੰ ਬਚਾਉਣ ਲਈ ਉਸ ਦੁਸ਼ਟ ਦੀ ਹਰ ਗੱਲ ਮੰਨਣ ਲਈ ਮਜਬੂਰ ਹੋ ਗਈ। ਉਹ ਦੁਸ਼ਟ ਮੈਨੂੰ ਲੈ ਕੇ ਤੁਹਾਡੇ ਨਗਰ ਵਿੱਚ ਆ ਗਿਆ ਅਤੇ ਖੁਦ ਨੂੰ ਮੇਰਾ ਬਾਪ ਦੱਸ ਕੇ ਇਸ ਨਗਰ ਵਿੱਚ ਰਹਿਣ ਲੱਗਾ। ਉਹ ਚਾਹੁੰਦਾ ਤਾਂ ਮੇਰੇ ਹੱਥੋਂ ਤੁਹਾਨੂੰ ਜ਼ਹਿਰ ਵੀ ਦਵਾ ਸਕਦਾ ਸੀ, ਪਰ ਮੈਂ ਕੋਈ ਹੁਸ਼ਿਆਰੀ ਨਾ ਕਰਾਂ, ਇਸ ਲਈ ਉਸਨੇ ਜ਼ਹਿਰ ਦੇਣ ਦਾ ਉਹ ਤਰੀਕਾ ਅਪਣਾਇਆ ਜੋ ਤੁਸੀਂ ਅਜੇ ਥੋੜ੍ਹੀ ਦੇਰ ਪਹਿਲਾਂ ਜੰਗਲ ਵਿੱਚ ਦੇਖਿਆ ਹੈ। ਉਹ ਹਰ ਰਾਤ ਮਿਲਣ ਦੇ ਜ਼ਰੀਏ ਆਪਣੀ ਤੰਤਰ ਵਿੱਦਿਆ ਨਾਲ ਆਪਣਾ ਜ਼ਹਿਰ ਮੇਰੇ ਅੰਦਰ ਪ੍ਰਵਾਹਿਤ ਕਰ ਦਿੰਦਾ ਹੈ।
ਤਾਂ ਕਿ ਜਦੋਂ ਤੁਸੀਂ ਮੇਰੇ ਨਾਲ ਮਿਲਨ ਕਰੋ ਤਾਂ ਉਹ ਜ਼ਹਿਰ ਤੁਹਾਡੇ ਅੰਦਰ ਪ੍ਰਵੇਸ਼ ਹੋ ਜਾਵੇ ਅਤੇ ਤੁਹਾਡਾ ਅੰਤ ਹੋ ਜਾਵੇ। ਇਸ ਲਈ ਜਦੋਂ ਜਦੋਂ ਤੁਸੀਂ ਮੇਰੇ ਨਾਲ ਮਿਲਨ ਕਰਨ ਦਾ ਨਿਸ਼ਚੈ ਕੀਤਾ, ਤਦ ਤਦ ਮੈਂ ਕੁਝ ਨਾ ਕੁਝ ਬਹਾਨੇ ਬਣਾ ਕੇ ਮਿਲਨ ਕਰਨ ਤੋਂ ਮਨਾ ਕਰ ਦਿੱਤਾ। ਮੈਂ ਨਹੀਂ ਚਾਹੁੰਦੀ ਸੀ ਕਿ ਤੁਹਾਡੇ ਜਿਹਾ ਪ੍ਰਜਾ ਨੂੰ ਪਿਆਰ ਕਰਨ ਵਾਲਾ ਰਾਜਾ ਉਸ ਦੁਸ਼ਟ ਤਾਂਤਰਿਕ ਦੀ ਸਾਜ਼ਿਸ਼ ਦਾ ਸ਼ਿਕਾਰ ਬਣ ਜਾਵੇ। ਰਾਜਾ ਨੇ ਪੁੱਛਿਆ ਕਿ ਜੇਕਰ ਅਜਿਹੀ ਗੱਲ ਸੀ ਤਾਂ ਜਿਸ ਦਿਨ ਮੈਂ ਤੈਨੂੰ ਵਿਆਹ ਕੇ ਲਿਆਂਦਾ, ਉਸ ਦਿਨ ਇਹ ਗੱਲ ਮੈਨੂੰ ਕਿਉਂ ਨਹੀਂ ਦੱਸੀ? ਦਿਵਿਆ ਨੇ ਕਿਹਾ ਕਿ ਜੇਕਰ ਮੈਂ ਉਸ ਦਿਨ ਦੱਸ ਦਿੰਦੀ ਤਾਂ ਤੁਸੀਂ ਕ੍ਰੋਧ ਵਿੱਚ ਆ ਕੇ ਉਸ ਤਾਂਤਰਿਕ ਦਾ ਅੰਤ ਕਰ ਦਿੰਦੇ ਅਤੇ ਜੇਕਰ ਸੂਰਜ ਨਿਕਲਣ ਤੋਂ ਪਹਿਲਾਂ ਉਹ ਤਾਂਤਰਿਕ ਆਪਣੇ ਰਹਿਣ ਵਾਲੀ ਥਾਂ ਤੱਕ ਨਾ ਪਹੁੰਚਦਾ ਤਾਂ ਉਸਦੇ ਆਦਮੀ ਮੇਰੇ ਪਿਤਾ ਜੀ ਨੂੰ ਮਾਰ ਦਿੰਦੇ। ਇਸ ਲਈ ਮੈਂ ਤੁਹਾਨੂੰ ਨਹੀਂ ਦੱਸਿਆ। ਰਾਜਾ ਨੇ ਪੁੱਛਿਆ ਕਿ ਜਦੋਂ ਉਹ ਤਾਂਤਰਿਕ ਆਪਣਾ ਜ਼ਹਿਰ ਤੇਰੇ ਅੰਦਰ ਪ੍ਰਵੇਸ਼ ਕਰਦਾ ਹੈ ਤਾਂ ਕੀ ਉਹ ਜ਼ਹਿਰ ਤੇਰੇ ਉੱਪਰ ਅਸਰ ਨਹੀਂ ਕਰਦਾ? ਦਿਵਿਆ ਨੇ ਕਿਹਾ ਕਿ ਮੇਰੇ ਅੰਦਰ ਜ਼ਹਿਰ ਪ੍ਰਵੇਸ਼ ਕਰਨ ਤੋਂ ਪਹਿਲਾਂ ਉਹ ਕੁਝ ਤੰਤਰ ਮੰਤਰ ਦਾ ਕਰਮ ਕਾਂਡ ਕਰਦਾ ਹੈ, ਜਿਸ ਕਾਰਨ ਉਹ ਜ਼ਹਿਰ ਮੇਰੇ ਤੇ ਅਸਰ ਨਹੀਂ ਕਰਦਾ। ਰਾਜਾ ਨੇ ਪੁੱਛਿਆ, ਇਸ ਤਰ੍ਹਾਂ ਤੂੰ ਕਦੋਂ ਤੱਕ ਉਸ ਤਾਂਤਰਿਕ ਦੇ ਹੱਥਾਂ ਦੀ ਕਠਪੁਤਲੀ ਬਣ ਕੇ ਰਹੇਂਗੀ? ਤਾਂ ਦਿਵਿਆ ਨੇ ਕਿਹਾ ਦੱਸਿਆ ਕਿ ਆਉਣ ਵਾਲੀ ਪੁੰਨਿਆ ਦੀ ਰਾਤ ਨੂੰ ਚੰਦਰ ਗ੍ਰਹਿਣ ਲੱਗਣ ਵਾਲਾ ਹੈ। ਉਸ ਰਾਤ ਨੂੰ ਉਹ ਤਾਂਤਰਿਕ ਆਖਰੀ ਤੰਤਰ ਵਿੱਦਿਆ ਨੂੰ ਸਿੱਧ ਕਰੇਗਾ ਅਤੇ ਉਸ ਸਿੱਧੀ ਦਾ ਸਭ ਤੋਂ ਪਹਿਲਾ ਪ੍ਰਯੋਗ ਮੇਰੇ ਉੱਪਰ ਕਰਕੇ ਉਸ ਦਾ ਪ੍ਰੀਖਣ ਕਰੇਗਾ। ਉਸ ਦਿਨ ਮੈਂ ਉਸ ਨੂੰ ਉਸ ਤੰਤਰ ਵਿੱਦਿਆ ਨੂੰ ਸਿੱਧ ਕਰਨ ਵਿੱਚ ਕੁਝ ਨਾ ਕੁਝ ਅੜਿੱਕਾ ਪਾਉਣ ਦੀ ਕੋਸ਼ਿਸ਼ ਕਰਾਂਗੀ ਤਾਂ ਕਿ ਉਸ ਦੀ ਸਿੱਧੀ ਅਸਫਲ ਹੋ ਜਾਵੇ ਅਤੇ ਜੇਕਰ ਉਸ ਦੀ ਸਿੱਧੀ ਅਸਫਲ ਹੋ ਗਈ ਤਾਂ ਉਹ ਤਾਂਤਰਿਕ ਉਸ ਸ਼ਕਤੀ ਦੇ ਕਹਿਰ ਨੂੰ ਬਰਦਾਸ਼ਤ ਨਹੀਂ ਕਰ ਸਕੇਗਾ ਅਤੇ ਉਹ ਖਤਮ ਹੋ ਜਾਵੇਗਾ। ਉਸ ਦੀ ਸਿੱਧੀ ਸਾਧਨਾ ਵਿੱਚ ਅੜਿੱਕਾ ਪਾਉਂਦੇ ਸਮੇਂ ਮੇਰੀ ਵੀ ਜਾਨ ਜਾ ਸਕਦੀ ਹੈ, ਪਰ ਮੈਨੂੰ ਉਸ ਦਾ ਕੋਈ ਦੁੱਖ ਨਹੀਂ ਹੈ। ਬਸ ਕਿਵੇਂ ਵੀ ਕਰਕੇ ਉਸ ਤਾਂਤਰਿਕ ਦਾ ਨਾਸ਼ ਹੋ ਜਾਵੇ, ਬਸ ਇਸੇ ਲਈ ਮੈਂ ਚੁੱਪਚਾਪ ਉਸ ਦੀ ਹਰ ਗੱਲ ਮੰਨਦੀ ਜਾ ਰਹੀ ਸੀ। ਅਤੇ ਰਹੀ ਗੱਲ ਤੁਹਾਨੂੰ ਦੱਸਣ ਦੀ, ਤਾਂ ਮੈਂ ਉਸੇ ਚੰਦਰ ਗ੍ਰਹਿਣ ਤੋਂ ਠੀਕ ਇੱਕ ਦਿਨ ਪਹਿਲਾਂ ਤੁਹਾਨੂੰ ਸਭ ਕੁਝ ਦੱਸਣ ਵਾਲੀ ਸੀ, ਪਰ ਮੇਰੇ ਦੱਸਣ ਤੋਂ ਪਹਿਲਾਂ ਹੀ ਤੁਹਾਨੂੰ ਸਭ ਕੁਝ ਪਤਾ ਲੱਗ ਗਿਆ। ਮੈਂ ਆਪਣੇ ਪਿਤਾ ਅਤੇ ਤੁਹਾਨੂੰ ਬਚਾਉਣ ਲਈ ਉਸ ਤਾਂਤਰਿਕ ਦੇ ਹੱਥਾਂ ਦੀ ਕਠਪੁਤਲੀ ਬਣ ਕੇ ਜੀ ਰਹੀ ਹਾਂ। ਇਹੀ ਮੇਰੀ ਸੱਚਾਈ ਹੈ। ਹੁਣ ਤੁਹਾਨੂੰ ਜੋ ਉਚਿਤ ਲੱਗੇ ਉਹ ਕਰੋ, ਚਾਹੇ ਤਾਂ ਮੈਨੂੰ ਸਜ਼ਾ ਦਿਓ ਜਾਂ ਛੱਡ ਦਿਓ। ਮੈਂ ਤੁਹਾਡੇ ਹਰ ਫੈਸਲੇ ਦਾ ਸਵਾਗਤ ਕਰਾਂਗੀ। ਰਾਜਾ ਨੇ ਆਪਣੀ ਤਲਵਾਰ ਆਪਣੀ ਮਿਆਨ ਵਿੱਚ ਵਾਪਸ ਰੱਖ ਲਈ ਅਤੇ ਕਿਹਾ ਕਿ ਸਜ਼ਾ ਤੈਨੂੰ ਨਹੀਂ, ਉਸ ਤਾਂਤਰਿਕ ਨੂੰ ਦੇਣੀ ਹੈ। ਤੂੰ ਕੇਵਲ ਇਹ ਦੱਸ ਕਿ ਉਹ ਕਿੱਥੇ ਮਿਲੇਗਾ, ਮੈਂ ਹੁਣੇ ਜਾ ਕੇ ਉਸ ਦਾ ਅੰਤ ਕਰ ਦਿੰਦਾ ਹਾਂ।
ਦਿਵਿਆ ਨੇ ਕਿਹਾ ਕਿ ਅਜੇ ਉਸ ਦਾ ਅੰਤ ਕਰਨਾ ਸੰਭਵ ਨਹੀਂ ਹੈ। ਉਹ ਜੰਗਲ ਵਿੱਚ ਜਿਸ ਜਗ੍ਹਾ ਤੇ ਮੇਰੇ ਨਾਲ ਮਿਲਨ ਕਰਦਾ ਹੈ, ਉਸ ਜਗ੍ਹਾ ਨੂੰ ਅਤੇ ਉਹ ਜਿੱਥੇ ਰਹਿੰਦਾ ਹੈ, ਉਸ ਰਹਿਣ ਵਾਲੀ ਥਾਂ ਨੂੰ ਤੰਤਰ ਮੰਤਰ ਨਾਲ ਘੇਰ ਰੱਖਿਆ ਹੈ। ਜੇਕਰ ਉਸ ਵਿੱਚ ਕੋਈ ਵੀ ਉਸ ਨੂੰ ਹਾਨੀ ਪਹੁੰਚਾਉਣ ਦੇ ਮਕਸਦ ਨਾਲ ਪ੍ਰਵੇਸ਼ ਕਰਨ ਦੀ ਕੋਸ਼ਿਸ਼ ਕਰੇਗਾ ਤਾਂ ਭਸਮ ਹੋ ਜਾਵੇਗਾ। ਰਾਜਾ ਨੇ ਪੁੱਛਿਆ ਕਿ ਫਿਰ ਕਿਵੇਂ ਕਰ ਸਕਦੇ ਹਾਂ ਉਸ ਦਾ ਅੰਤ? ਦਿਵਿਆ ਨੇ ਦੱਸਿਆ ਕਿ ਆਉਣ ਵਾਲੀ ਪੁੰਨਿਆ ਦੀ ਰਾਤ ਲੱਗਣ ਵਾਲੇ ਚੰਦਰ ਗ੍ਰਹਿਣ ਨੂੰ ਉਹ ਆਪਣੀ ਆਖਰੀ ਤੰਤਰ ਵਿੱਦਿਆ ਨੂੰ ਸਿੱਧ ਕਰੇਗਾ। ਉਸ ਵਕਤ ਉਹ ਆਪਣੀਆਂ ਪੂਰੀਆਂ ਤੰਤਰ ਸ਼ਕਤੀਆਂ ਨੂੰ ਇੱਕ ਵੱਡੇ ਜਿਹੇ ਦੀਵੇ ਤੇ ਕੇਂਦਰਿਤ ਕਰੇਗਾ। ਉਸ ਦੌਰਾਨ ਜੇਕਰ ਉਸ ਦਾ ਧਿਆਨ ਭਟਕ ਜਾਵੇ ਤਾਂ ਉਸ ਦੀਆਂ ਸਾਰੀਆਂ ਸ਼ਕਤੀਆਂ ਖਤਮ ਹੋ ਜਾਣਗੀਆਂ ਅਤੇ ਉਹ ਆਪਣੀਆਂ ਹੀ ਸ਼ਕਤੀਆਂ ਦੇ ਤੇਜ਼ ਨੂੰ ਬਰਦਾਸ਼ਤ ਨਹੀਂ ਕਰ ਸਕੇਗਾ ਅਤੇ ਉਸ ਦਾ ਅੰਤ ਹੋ ਜਾਵੇਗਾ। ਰਾਜਾ ਨੇ ਪੁੱਛਿਆ ਕਿ ਉਸ ਦਾ ਧਿਆਨ ਕਿਵੇਂ ਭਟਕੇਗਾ? ਤਾਂ ਦਿਵਿਆ ਨੇ ਦੱਸਿਆ ਕਿ ਮੰਤਰ ਸਿੱਧੀ ਦੌਰਾਨ ਜੇਕਰ ਉੱਥੇ ਜਲ ਰਹੇ ਉਸ ਵੱਡੇ ਰਹੇ ਦੀਵੇ ਨੂੰ ਬੁਝਾ ਦਿੱਤਾ ਜਾਵੇ ਤਾਂ ਉਸ ਦਾ ਧਿਆਨ ਭਟਕ ਜਾਵੇਗਾ। ਪਰ ਉਹ ਕੰਮ ਇੰਨਾ ਆਸਾਨ ਨਹੀਂ ਹੈ। ਹਰ ਕੋਈ ਉਹ ਦੀਵਾ ਨਹੀਂ ਬੁਝਾ ਸਕਦਾ, ਕਿਉਂਕਿ ਉਸ ਵਿੱਚ ਉਸ ਦੀਵਾ ਬੁਝਾਉਣ ਵਾਲੇ ਦੀ ਵੀ ਜਾਨ ਜਾ ਸਕਦੀ ਹੈ। ਉਸ ਦੀਵੇ ਨੂੰ ਸਫਲਤਾਪੂਰਵਕ ਕੇਵਲ ਉਹੀ ਬੁਝਾ ਸਕੇਗਾ ਜਿਸ ਨੇ ਉਸ ਤੰਤਰ ਵਿੱਦਿਆ ਨੂੰ ਸਿੱਧ ਕਰ ਰੱਖਿਆ ਹੋਵੇ, ਅਤੇ ਇਸ ਵਕਤ ਉਸ ਤੰਤਰ ਵਿੱਦਿਆ ਦੀ ਸਿੱਧੀ ਕੇਵਲ ਮੇਰੇ ਪਿਤਾ ਜੀ ਕੋਲ ਹੈ। ਇਸ ਲਈ ਉਹ ਦੀਵਾ ਕੇਵਲ ਮੇਰੇ ਪਿਤਾ ਜੀ ਹੀ ਸਫਲਤਾਪੂਰਵਕ ਬੁਝਾ ਸਕਦੇ ਹਨ, ਪਰ ਉਹ ਇਸ ਸਮੇਂ ਉਸ ਤਾਂਤਰਿਕ ਦੀ ਕੈਦ ਵਿੱਚ ਹਨ। ਉਸ ਕੈਦਖਾਨੇ ਵਿੱਚ ਕੇਵਲ ਉਸ ਤਾਂਤਰਿਕ ਨੂੰ ਹੀ ਜਾਣ ਦੀ ਮਨਜ਼ੂਰੀ ਹੈ, ਉਸ ਤੋਂ ਇਲਾਵਾ ਦੂਸਰਾ ਕੋਈ ਨਹੀਂ ਜਾਵੇਗਾ ਤਾਂ ਉੱਥੇ ਮੌਜੂਦ ਸੈਨਿਕ ਉਸ ਨੂੰ ਮਾਰ ਦੇਣਗੇ, ਅਤੇ ਜੇਕਰ ਕੋਈ ਸੈਨਿਕ ਬਲ ਦੇ ਨਾਲ ਉਹਨਾਂ ਸੈਨਿਕਾਂ ਤੇ ਹਮਲਾ ਕਰੇਗਾ ਤਾਂ ਉੱਥੇ ਮੌਜੂਦ ਗੁਪਤ ਸੈਨਿਕ ਮੇਰੇ ਪਿਤਾ ਜੀ ਨੂੰ ਮਾਰ ਦੇਣਗੇ। ਰਾਜਾ ਨੇ ਕਿਹਾ ਕਿ ਤੂੰ ਉਸ ਦੀ ਚਿੰਤਾ ਨਾ ਕਰ, ਬਸ ਇੰਨਾ ਦੱਸ ਦੇ ਕਿ ਉਹ ਕੈਦਖਾਨਾ ਕਿੱਥੇ ਹੈ, ਬਾਕੀ ਤੇਰੇ ਪਿਤਾ ਜੀ ਨੂੰ ਲੈ ਕੇ ਆਉਣਾ ਮੇਰੀ ਜ਼ਿੰਮੇਵਾਰੀ ਹੈ। ਦਿਵਿਆ ਨੇ ਰਾਜਾ ਨੂੰ ਉਸ ਕੈਦਖਾਨੇ ਦਾ ਪਤਾ ਦੱਸ ਦਿੱਤਾ। ਪੁੰਨਿਆ ਦੇ ਚੰਦਰ ਗ੍ਰਹਿਣ ਦੇ ਦਿਨ ਰਾਜਾ ਨੇ ਆਪਣੇ ਰਾਜ ਦੇ ਸਭ ਤੋਂ ਚੰਗੇ ਨਾਟਕਕਾਰ ਨੂੰ ਬੁਲਾਇਆ ਤੇ ਦਿਵਿਆ ਦੀ ਸਹਾਇਤਾ ਨਾਲ ਖੁਦ ਨੂੰ ਉਸ ਤਾਂਤਰਿਕ ਦੇ ਰੂਪ ਦੇ ਭੇਸ ਵਿੱਚ ਬਦਲ ਲਿਆ। ਜਿਵੇਂ ਹੀ ਰਾਤ ਹੋਈ ਤਾਂ ਰਾਜਾ ਉਸ ਤਾਂਤਰਿਕ ਦੇ ਕੈਦਖਾਨੇ ਦੇ ਕੋਲ ਪਹੁੰਚ ਗਿਆ ਅਤੇ ਗ੍ਰਹਿਣ ਲੱਗਣ ਦਾ ਇੰਤਜ਼ਾਰ ਕਰਨ ਲੱਗਾ। ਜਿਵੇਂ ਹੀ ਚੰਦਰਮਾ ਨੂੰ ਗ੍ਰਹਿਣ ਲੱਗਾ ਤਾਂ ਤਾਂਤਰਿਕ ਨੇ ਸ਼ਮਸ਼ਾਨ ਵਿੱਚ ਮੰਤਰ ਸਿੱਧੀ ਦਾ ਕੰਮ ਸ਼ੁਰੂ ਕਰ ਦਿੱਤਾ ਅਤੇ ਉਧਰ ਰਾਜਾ ਉਸ ਤਾਂਤਰਿਕ ਦਾ ਭੇਸ ਬਣਾ ਕੇ ਉਸ ਕੈਦਖਾਨੇ ਵਿੱਚ ਪਹੁੰਚ ਗਿਆ। ਰਾਤ ਦਾ ਵਕਤ ਸੀ, ਇਸ ਲਈ ਉੱਥੇ ਮੌਜੂਦ ਸੈਨਿਕਾਂ ਨੇ ਰਾਜਾ ਨੂੰ ਤਾਂਤਰਿਕ ਸਮਝ ਕੇ ਕੈਦਖਾਨੇ ਦੇ ਅੰਦਰ ਜਾਣ ਤੋਂ ਨਾ ਰੋਕਿਆ।
ਰਾਜਾ ਨੇ ਦਿਵਿਆ ਦੇ ਪਿਤਾ ਸੋਮ ਰਤਨ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਆਪਣੇ ਬਾਰੇ ਦੱਸ ਦਿੱਤਾ ਅਤੇ ਦਿਵਿਆ ਨਾਲ ਵਿਆਹ ਕਰਨ ਤੋਂ ਲੈ ਕੇ ਉਸ ਤਾਂਤਰਿਕ ਦੀ ਸਾਜ਼ਿਸ਼ ਦੀ ਪੂਰੀ ਕਹਾਣੀ ਸੁਣਾ ਦਿੱਤੀ। ਉਸ ਤੋਂ ਬਾਅਦ ਰਾਜਾ ਸੋਮ ਰਤਨ ਨੂੰ ਲੈ ਕੇ ਸਿੱਧਾ ਉਸ ਸ਼ਮਸ਼ਾਨ ਵਿੱਚ ਪਹੁੰਚ ਗਿਆ, ਜਿੱਥੇ ਉਹ ਤਾਂਤਰਿਕ ਮੰਤਰ ਸਿੱਧੀ ਵਿੱਚ ਲੀਨ ਸੀ। ਢੇਰ ਸਾਰੇ ਦੀਵਿਆਂ ਤੋਂ ਬਣੇ ਗੋਲਾਕਾਰ ਘੇਰੇ ਵਿੱਚ ਉਹ ਤਾਂਤਰਿਕ ਧਿਆਨ ਮੁਦਰਾ ਵਿੱਚ ਬੈਠਾ ਸੀ। ਉਸ ਦੇ ਸਾਹਮਣੇ ਜ਼ਮੀਨ ਤੇ ਦਿਵਿਆ ਪਈ ਹੋਈ ਸੀ ਅਤੇ ਉਸ ਦੇ ਪੇਟ ਤੇ ਇੱਕ ਵੱਡਾ ਜਿਹਾ ਮਿੱਟੀ ਦਾ ਦੀਵਾ ਜਲ ਰਿਹਾ ਸੀ। ਉਸ ਤਾਂਤਰਿਕ ਦੀ ਤੰਤਰ ਸਿੱਧੀ ਹੁਣ ਪੂਰੀ ਹੋਣ ਹੀ ਵਾਲੀ ਸੀ ਕਿ ਤਦ ਹੀ ਰਾਜਾ ਸੋਮ ਰਤਨ ਨੂੰ ਲੈ ਕੇ ਉੱਥੇ ਪਹੁੰਚ ਗਿਆ। ਸੋਮ ਰਤਨ ਨੇ ਬਿਨਾਂ ਦੇਰੀ ਕੀਤੇ ਦਿਵਿਆ ਦੇ ਪੇਟ ਤੇ ਰੱਖੇ ਹੋਏ ਦੀਵੇ ਨੂੰ ਬੁਝਾ ਦਿੱਤਾ। ਜਿਵੇਂ ਹੀ ਦੀਵਾ ਬੁਝਿਆ ਤਾਂ ਤਾਂਤਰਿਕ ਦਾ ਧਿਆਨ ਭਟਕ ਗਿਆ, ਜਿਸ ਕਾਰਨ ਉਸ ਦੀ ਸਾਧਨਾ ਭੰਗ ਹੋ ਗਈ। ਸਾਧਨਾ ਭੰਗ ਹੁੰਦੇ ਹੀ ਉਹ ਤਾਂਤਰਿਕ ਪਾਗਲਾਂ ਵਾਂਗ ਚੀਕਣ ਲੱਗਾ। ਰਾਜਾ ਨੇ ਜਲਦੀ ਨਾਲ ਦਿਵਿਆ ਨੂੰ ਉਸ ਘੇਰੇ ਤੋਂ ਬਾਹਰ ਕੱਢਿਆ ਅਤੇ ਥੋੜ੍ਹੀ ਦੂਰ ਲੈ ਕੇ ਚਲਾ ਗਿਆ। ਉਸ ਤੰਤਰ ਵਿੱਦਿਆ ਦੀ ਸ਼ਕਤੀ ਦੇ ਕਹਿਰ ਨੂੰ ਤਾਂ ਸੋਮ ਰਤਨ ਨੇ ਆਪਣੀ ਤੰਤਰ ਸ਼ਕਤੀ ਦਾ ਪ੍ਰਯੋਗ ਕਰਕੇ ਝੱਲ ਲਿਆ, ਪਰ ਉਹ ਤਾਂਤਰਿਕ ਦੇਵਗੁਪਤ ਉਸ ਨੂੰ ਨਹੀਂ ਝੱਲ ਸਕਿਆ ਅਤੇ ਉੱਥੇ ਹੀ ਡਿੱਗ ਕੇ ਇਸ ਦੁਨੀਆ ਤੋਂ ਚੱਲ ਵਸਿਆ। ਸੋਮਰਤਨ ਨੇ ਆਪਣੀ ਤੰਤਰ ਵਿੱਦਿਆ ਨਾਲ ਦਿਵਿਆ ਦੇ ਅੰਦਰ ਮੌਜੂਦ ਦੇਵਗੁਪਤ ਦੇ ਜ਼ਹਿਰ ਨੂੰ ਨਿਸ਼ਕ੍ਰਿਆ ਕਰ ਦਿੱਤਾ। ਰਾਜਾ ਦਿਵਿਆ ਅਤੇ ਉਸਦੇ ਪਿਤਾ ਸੋਮਰਤਨ ਨੂੰ ਲੈ ਕੇ ਆਪਣੇ ਮਹਿਲ ਵਾਪਸ ਆ ਗਏ ਅਤੇ ਖੁਸ਼ੀ ਨਾਲ ਆਪਣਾ ਜੀਵਨ ਬਿਤਾਉਣ ਲੱਗਾ। ਦੋਸਤੋ, ਅੱਜ ਦੀ ਕਹਾਣੀ ਤੋਂ ਕੁਝ ਸਿੱਖਿਆਵਾਂ ਮਿਲਦੀਆਂ ਹਨ, ਜਿਨ੍ਹਾਂ ਨੂੰ ਅਸੀਂ ਆਪਣੇ ਜੀਵਨ ਵਿੱਚ ਅਪਣਾ ਕੇ ਜ਼ਿੰਦਗੀ ਵਿੱਚ ਆਉਣ ਵਾਲੇ ਸੰਕਟ ਤੋਂ ਬਚ ਸਕਦੇ ਹਾਂ। ਜਿਵੇਂ ਨੰਬਰ ਇੱਕ, ਹਰ ਚਮਕਦਾਰ ਚੀਜ਼ ਸੋਨਾ ਨਹੀਂ ਹੁੰਦੀ। ਬਾਹਰੀ ਸੁੰਦਰਤਾ ਅਤੇ ਪਿਆਰ ਦੇ ਪਿੱਛੇ ਦੀ ਵੀ ਵੱਡੀ ਸਾਜ਼ਿਸ਼ ਛੁਪੀ ਹੋ ਸਕਦੀ ਹੈ। ਕਿਸੇ ਵੀ ਗੱਲ ਤੇ ਤੁਰੰਤ ਵਿਸ਼ਵਾਸ ਕਰਨ ਦੀ ਬਜਾਏ ਸੱਚਾਈ ਦੀ ਤਹਿ ਤੱਕ ਜਾਣਾ ਜ਼ਰੂਰੀ ਹੈ। ਨੰਬਰ ਦੋ, ਸੰਕਟ ਵਿੱਚ ਵੀ ਧੀਰਜ ਰੱਖੋ। ਰਾਜਾ ਧਰਮਸੈਨ ਨੇ ਆਪਣੀ ਪਤਨੀ ਨੂੰ ਕਿਸੇ ਹੋਰ ਨਾਲ ਦੇਖਣ ਦੇ ਬਾਵਜੂਦ ਵੀ ਗੁੱਸੇ ਵਿੱਚ ਆ ਕੇ ਤੁਰੰਤ ਹਮਲਾ ਨਹੀਂ ਕੀਤਾ, ਬਲਕਿ ਠੰਡੇ ਦਿਮਾਗ ਨਾਲ ਉਸਦੇ ਕਾਰਨ ਨੂੰ ਸਮਝਿਆ। ਗੁੱਸੇ ਦੀ ਬਜਾਏ ਬੁੱਧੀ ਨਾਲ ਕੰਮ ਕਰਨਾ ਸਭ ਤੋਂ ਵੱਡਾ ਗੁਣ ਹੈ। ਨੰਬਰ ਤਿੰਨ, ਦੁਸ਼ਟ ਦਾ ਅੰਤ ਚਤੁਰਾਈ ਨਾਲ। ਤਾਂਤਰਿਕ ਨੂੰ ਸਿੱਧੀ ਟੱਕਰ ਦੇਣਾ ਸੰਭਵ ਨਹੀਂ ਸੀ। ਰਾਜਾ ਨੇ ਭੇਸ ਬਦਲਣ ਅਤੇ ਚੁਣੌਤੀ ਦੇ ਸਮੇਂ ਦੀ ਵਰਤੋਂ ਕਰਕੇ ਉਸ ਨੂੰ ਹਰਾਇਆ। ਮੁਸ਼ਕਲਾਂ ਨੂੰ ਹੱਲ ਕਰਨ ਲਈ ਰਚਨਾਤਮਕ ਸੋਚ ਜ਼ਰੂਰੀ ਹੈ। ਨੰਬਰ ਚਾਰ, ਬਲਿਦਾਨ ਦੀ ਭਾਵਨਾ। ਦਿਵਿਆ ਨੇ ਆਪਣੇ ਪਿਤਾ ਅਤੇ ਰਾਜਾ ਨੂੰ ਬਚਾਉਣ ਲਈ ਖੁਦ ਨੂੰ ਕਠਪੁਤਲੀ ਬਣਾਏ ਰੱਖਿਆ ਅਤੇ ਆਪਣੀ ਜਾਨ ਖਤਰੇ ਵਿੱਚ ਪਾਈ। ਦੂਸਰਿਆਂ ਲਈ ਨਿੱਜੀ ਦੁੱਖ ਝੱਲਣਾ ਮਨੁੱਖਤਾ ਦਾ ਵੱਡਾ ਗੁਣ ਹੈ।
ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਜੇਕਰ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇ ਤਾਂ ਇੱਕ ਲਾਈਕ ਜ਼ਰੂਰ ਕਰ ਦੇਣਾ ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।